ਪਾਣੀ ਲੈ ਕੇ ਤੇ ਆ ਜਾ ਬਿਜਲੀ ਵਾਲੇ ਤਾਂ ਬੰਦੂਕਾਂ ਚੱਕੀ ਫਿਰ ਚਾਹ ਤੇ ਤੇਰੇ ਕੋਲ ਪੀਣੀ ਨਹੀਂ।
ਭੋਲੇ ਦੀ ਫੈਨ ਫੈਨ ਫੋਲੋਇੰਗ ਬਹੁਤ ਆ। ਭੋਲੇ ਨੂੰ ਲੋਕ ਪਸੰਦ ਕਰਦੇ।
ਕਹਿੰਦੀ ਆ ਫਿਰ ਦਾ ਕੰਮ ਹੈ।
ਕਿਹੜਾ?
ਇਧਰ ਵੀਡੀਓ ਬਣਾਈ ਜਾਂਦਾ ਏ।
ਹੋਰ।
ਹੈਂ?
ਹੋਰ ਭੋਲੇ ਨੂੰ ਆਂਹਦੇ ਲੋਕ।
ਹੈਂ?
ਭੋਲੇ ਨੂੰ ਪਸੰਦ ਕਰਦੇ ਆ ਲੋਕਾਂ ਨੇ, ਵੇਖਣਾ ਇਹ ਕੰਮ ਕਰਦੇ ਆ।
ਕਿੱਥੇ ਆ? ਮੈਂ ਰਾਂਝਾ ਵਾਲੇ ਟਰਾਫਾਰਮ ਚੜਾਈ ਜਾਂਦਾ।
ਉਹ ਖੁੰਗੀਆਂ ਹੋਈਆਂ ਥੱਲੇ ਲੱਗਣ।
ਰੱਸਾ ਵਾ ਉਹ।
ਬਸ ਬਸ, ਚੱਕਿਆ ਗਿਆ, ਚੱਕਿਆ ਗਿਆ।
ਜਗਾੜ ਲਾ ਲਾਂਗੇ ਉੱਤੇ ਨੂੰ ਜੇ ਐਂ ਹੀ ਰਹੀਏ ਤਾਂ ਫਿਰ ਕਿਵੇਂ ਕੰਮ ਚੱਲੂਗਾ?
ਮੈਨੂੰ ਹੁਣ ਕੀ ਪਤਾ ਯਾਰ, ਮੈਨੂੰ ਤਾਂ
ਪਤਾ ਨਹੀਂ ਲੱਗਾ ਇੱਥੇ ਉਧਰੋਂ ਵੇਖ ਕੇ ਆਇਆ।
ਯਾਰ ਮੈਂ ਤਾਂ ਬਾਈ ਚੈਨਲ ਇਕੱਠੇ ਹੋ ਗਏ ਯਾਰ, ਆਮ ਚੈਨਲ ਹੋ ਜਾਂਦੇ ਤੇ।
ਹਾਂ ਹਾਂ ਹਾਂ।
ਮੈਂ ਉਹਦੇ ਚੈਨਲ ਸਮੇਤ ਉਹਨਾਂ ਨੂੰ
ਰੱਸਾ ਪਾਓ ਇਹਨੂੰ।
ਮੈਂ ਕਿਹਾ ਚੈਨਲ ਇਕੱਠੇ ਹੋ ਗਏ ਤੇ ਚੱਲ ਚੈਨਲ ਹੀ ਲਿਆਉਣੇ ਦੋ ਲੈ ਆਵਾਂਗੇ। ਮੈਨੂੰ ਇਹਦਾ ਕੀ ਪਤਾ ਵੀ ਪੰਗਾ ਹੀ ਹੋਰ ਆ ਇਹ।
ਪੰਗਾ ਹੋਰ ਆ। ਤੇ ਖਾਧੀ ਪੀਤੀ ਚ ਇਹਨੂੰ ਪਤਾ ਨਹੀਂ ਨਾ ਲੱਗਦਾ।
ਜਾ ਭਰਾਵਾ ਲੈ। ਇਧਰੋਂ ਕਰੀ ਸੋ।
ਇਹ ਕਲਾਕਾਰੀ ਚ।
ਹਾਂ।
ਫਿਰ ਉਧਰਲੇ ਪਾਸੇ ਮੈਂ ਕਿਹਾ ਚੈਨਲ ਇਕੱਠੇ ਹੋ ਗਏ ਆ ਦੂਸਰੇ, ਉਹ ਚੱਲ ਚੈਨਲ ਨਾਲ।
ਬਿਜਲੀ ਵਾਲੇ ਤਾਂ ਯਾਰ ਤੇਜ਼ ਹੀ ਬੜੇ ਹੁੰਦੇ, ਮਾਰ ਕੇ ਦੱਸ।
ਸ਼ੇਰ ਦੀ ਨਿਗਾਹ ਵੇਖ ਕੇ ਦੱਸ ਦੇ ਵੀ ਇਹ ਕਿਹੜੇ ਪਾਸੇ ਆ।
ਕਿੱਧਰ ਹੈ?
ਹਾਂ।
ਹੂੰ ਹੂੰ।
ਪੁਲਿਸ ਵਾਲਿਆਂ ਨੂੰ ਹਾਂ।
ਅੱਛਾ।
ਤੇਜ਼ ਹੁੰਦੇ ਨੇ।
ਉਧਰ ਜਾ।
ਉੱਥੇ ਚੱਲ ਰੱਸੇ ਤੇ।
ਰੱਸੇ ਤੇ ਆ ਫਿਰ।
ਤੂੰ ਵੀ ਚੱਲ, ਮੈਂ ਇੱਥੇ ਸੰਗਲ ਖਿੱਚਦਾ, ਤੂੰ ਵੀ ਚੱਲ ਮੈਂ ਕੋਲੇ।
ਚੱਲ ਫਿਰ।
ਮੈਂ ਖਿੱਚਦਾ।
ਚੱਲ ਰੱਸਾ ਲੰਮਾ ਲੈ ਜਾ।
ਹਾਂ।
ਅੜ ਗਿਆ ਟਰਾਂਸਫਾਰਮ। ਮੈਂ ਤੁਸੀਂ ਤੋੜਨੇ ਆ ਟੈਂਕੀ ਅੜ ਗਈ।
ਟੈਂਕੀ ਅੜ ਗਈ ਤਾਂ ਖਿੱਚੋ ਫਿਰ।
ਹਾਂ, ਨਿਕਲ ਗਿਆ।
ਨਿਕਲ ਕਿੱਧਰ ਗਈ? ਤੂੰ ਤਾਂ ਜਮਾਂ ਹੀ ਫਸਾਤੀ।
ਨਿਕਲ ਗਿਆ, ਆ ਗਈ ਆ, ਬਾਹਰ ਆ।
ਕਿੱਧਰ ਬਾਹਰ ਆ?
ਬਾਹਰ ਕਿੱਥੇ ਆ ਯਾਰ? ਖਿੱਚੋ ਖਾਂ ਇੱਥੇ। ਅਜੇ ਲੱਗੀ ਨਹੀਂ ਤੁਹਾਡੀ ਜਾਨ, ਖਿੱਚੋ। ਤੁਸੀਂ ਪਤਾ ਨਹੀਂ ਕਿਵੇਂ ਟਰਾਂਸਫਾਰਮ ਨੂੰ ਭਜਾਈ ਫਿਰਦੇ ਆ, ਪਤਾ ਨਹੀਂ ਕਿਵੇਂ ਟਰਾਂਸਫਾਰਮ ਨੂੰ ਭਜਾਈ ਫਿਰਦੇ ਆ।
ਚੱਲ।
ਪਕਾ ਕੇ ਰੱਖੋ ਕੱਖ
ਪਕਾ ਕੇ ਰੱਖਿਆ ਕੁੜੀਆ।
ਜੋ ਰਾੜ ਭੰਨ ਦਾ ਫੇਰ ਫੇਰ ਕੰਮ ਓਡੇ ਦਾ ਓਡਾ ਰਹਿ ਜਾਣਾ ਤੁਹਾਡਾ।
ਕਿਉਂ ਤਾਂ ਉਨੀ
ਵੀ ਹੌਲੀ ਹੌਲੀ ਚੱਕ ਲੈ।
ਲੈ, ਉਹ ਤਾਂ ਉਨੀ ਚੱਕਣੀ ਉਹਨੇ।
ਹਿਸਾਬ ਨਾਲ ਹੀ ਚੱਕਣੀ ਉਹਨੇ ਤਾਂ ਆਪਣੀ, ਕਿਉਂ ਤਾਂ ਆਪਦੇ ਹਿਸਾਬ। ਇੱਧਰ ਨੂੰ ਹੋਰ ਹੋ ਜਾਓ ਫਿਰ।
ਇੱਧਰ ਨੂੰ ਕਾ ਪਾਈਪ ਕਿਵੇਂ ਲਗਾ ਜੂਗਾ, ਇੱਧਰ ਨੂੰ ਕਿਵੇਂ ਆ ਜੂਗਾ?
ਇੱਧਰ ਪੈਪ ਆ ਗਈ, ਇਹ ਵੀ ਭੈਣ ਚੋਦ ਇੱਧਰ ਖਲਾਈ ਪਈ ਆ।
ਲੈ,
ਸਾਰਾ ਕੰਮ ਹੀ ਪੁੱਠਾ ਏ।
ਕਵਾ ਕੇ ਲਿਆਇਆ ਲੱਗਦਾ।
ਤੇ ਤੂੰ ਆਪ ਵੀ ਕੋਈ ਕਿੱਧਰਲੇ ਪਾਸੇ ਖੜਾ, ਕੋਈ ਕਿੱਧਰਲੇ ਪਾਸੇ ਖੜਾ।
ਭਾਊ ਤਾਂ ਭਲਾ ਕਿੱਡਾ ਜ਼ੋਰ ਲਾਈ ਜਾਂਦਾ।
ਹੋਰ ਨਹੀਂ ਉਦੋਂ ਆ ਥੱਲੋਂ ਪੈਰ ਟੁੱਟ ਜਾਂਦਾ।
ਤੇ ਭੈਣ ਚੋ ਸਮਾਨ ਹੀ ਪਤਾ ਨਹੀਂ ਕਿਉਂ ਜਿਹਾ ਬਣਾ, ਫੁੱਦੂ ਜਿਹਾ ਸਮਾਨ ਬਣਿਆ।
ਹਾਂ।
ਕਿਹੜਾ ਸਮਾਨ?
ਆ ਥੱਲੇ ਬੈੱਡ ਸੈੱਟ ਵਾਲਾ
ਆ ਜਾ ਭਰਾਵਾ।
ਭੈਣ ਚੋ ਸਮਾਨ ਬਣਿਆ, ਕੁੜੀ ਆ ਘੋੜਿਆਂ ਨੂੰ ਖੜਾ ਸਮਾਨ ਬਣਿਆ, ਤੇ ਕੋਈ ਕਿਤੇ ਚੀਜ਼ ਕੋਈ ਕਿਤੇ ਲਾਈ ਪਈ।
ਭੈਣ ਚੋਦ ਕਹਿਣ ਕਹਿਣ ਦਿੰਦੇ।
ਹਾਂ, ਉਹ ਰੱਸੇ ਤੇ ਚੱਲ ਕੀ ਫਿਰਦਾ ਰਹਿੰਦਾ।
ਕਿਵੇਂ ਆ? ਆਹੋ।
ਚਲੋ।
ਖਿੱਚੋ ਖਿੱਚੋ, ਮਾੜਾ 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 ਰਾੜ ਅੜਦਾ, ਮਾੜਾ ਖਿੱਚੋ।
ਖਿੱਚੋ
ਉੱਥੇ ਫੇਰ ਲੈ ਜਾਂਦੇ ਬਾਈ। ਮਾੜਾ ਥੋੜਾ ਹੋਰ ਪਿਛਾਂਹ ਤੂੰ, ਪਿਛਾਂਹ ਪਿਛਾਂਹ ਹੋ, ਹੋਰ
ਖਿੱਚੋ, ਚੱਲ ਵੀ ਯਾਰ, ਚੱਲ ਚੱਲ ਚੱਲ।
ਇੱਥੇ ਜ਼ੋਰ ਨਹੀਂ ਪੈਂਦਾ, ਜ਼ੋਰ ਨਹੀਂ ਪੈਂਦਾ।
ਪਿਛਾਂਹ।
ਜ਼ੋਰ ਨਹੀਂ ਪੈਂਦਾ।
ਪਿਛਾਂਹ ਹੋ ਫਿਰ।
ਚੱਲ
ਚਲੋ।
ਚੱਲ ਚਲੋ ਚੱਲ।
ਮਾੜਾ ਖਿੱਚੋ, ਉੱਥੇ ਫੇਰ ਮੁੜ ਆਉਂਦਾ ਬਣੀ।
ਚੱਲ।
ਯਾਰ ਫਿਰ ਬੰਦੇ ਤਕੜੇ ਚਾਹੀਦੇ।
ਖਿੱਚੋ ਯਾਰ, ਹੋਰ ਹੋ ਪਿੱਛੇ
ਰੱਸਾ ਛੋਟਾ ਹੋ ਗਿਆ ਨਾ।
ਉਹ ਨਹੀਂ, ਚਲੋ ਲਾਓ ਜ਼ੋਰ।
ਚਲੋ।
ਚੱਲ।
ਖਿੱਚ ਕੇ ਰੱਖੋ। ਹਾਂ, ਰਾੜ ਟੁੱਟੂਗਾ।
ਖਿੱਚੋ।
ਮਾੜਾ ਖਿੱਚੋ, ਹੋਰ ਖਿੱਚੋ, ਬੜਾ ਖਿੱਚ ਕੇ ਰੱਖੋ ਨਾ ਮਾ, ਹੋਰ ਖਿੱਚੋ ਮਾੜਾ ਆ ਬਸ। ਨਹੀਂ ਨਹੀਂ, ਅਜੇ ਤਾਂ ਉਹ ਚੈਨਲ ਉੱਤੇ ਆਉਣੇ ਆ। ਆ ਚੱਕੋ ਮਾੜਾ, ਚੱਕੋ ਹੋਰ ਤਾੜਾ ਖਿੱਚੋ। ਚੱਲ ਆਇਆ ਘੁੱਕੋ ਹੁਣ, ਪਰ ਇਹਨੂੰ ਖਿੱਚ ਕੇ ਘੁੱਕੋ। ਬਸ
ਬਸ ਆ ਗਿਆ ਕੋਈ ਨਹੀਂ।
ਬਸ ਬਸ।
ਛੱਡ ਦਿਓ।
ਹੂੰ। ਤੁਸੀਂ ਕਰ
ਜਾ ਚੈਨਲਾਂ ਦੇ ਝਰੀਆਂ ਮਰਾ ਕੇ ਲਿਆ ਬਈ ਭੱਜ ਕੇ, ਤੇ ਕੁਣਕਾ ਮਾੜਾ ਸਾਫ਼ ਜਿਹਾ ਕਰ ਦੇਵੇ ਚੰਗਾ। ਭੈਣ ਹੁਣ ਵੀ ਚੱਕ ਉਹ ਹੀ ਨਿਗਾਹ ਲੱਗੀਆਂ ਨੇ
ਕਿਵੇਂ?
ਪਰਲੇ ਤੇ ਲੱਗੀਆਂ, ਉਹ ਪਿਆ ਜਿਹੜਾ।
ਇਹਦੇ ਤੇ ਨਹੀਂ ਲੱਗੀਆਂ।
ਇਹਦੇ ਤੇ ਆਪੇ ਲਾ ਲੂਗਾ।
ਜਿਵੇਂ ਆਹ ਝਰੀ ਆ, ਆਹ ਝਰੀ ਆ ਨਾ, ਇਹ ਇੱਥੇ ਸਹੀ ਹੈ।
ਹੂੰ।
ਉਹ ਦੇਬੀ ਮੋਟਰ ਚਲਾਉਣ ਗਿਆ ਯਾਰ, ਉਹ ਆਇਆ ਦੂਜਾ ਬੰਦਾ ਤੁਹਾਡਾ।